ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ ਆਪਣੇ ਆਪਣੇ ਘਰ। ਸ਼ਾਮ ਦੇ ਵੱਜ ਗਏ 3 ਤੇ ਮੈਂ ਧਰ ਲਈ ਚਾਹ, ਕਿਉਂਕਿ ਚਾਹ ਪੀਣੀ ਸੀ ਨਾਨਾ ਜੀ ਨੇ, ਤੇ ਨਾਨਾ ਜੀ ਨੂੰ ਆਪਾਂ ਬਣਾ ਕੇ ਦੇਣ ਲੱਗੇ ਹਾਂ ਚਾਹ। ਚਾਹ ਆਪਣੀ ਰਿੱਝਣ ਲੱਗ ਗਈ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਦੁੱਧ, ਕਿਉਂਕਿ ਚਾਹ ਪੀਣੀ ਹੈ ਨਾਨਾ ਜੀ ਨੇ। ਨਾਨਾ ਜੀ ਖੇਤਾਂ 'ਚੋਂ ਆਏ ਨੇ, ਖੇਤਾਂ ਦਾ ਕੰਮ ਬਹੁਤ ਹੁੰਦਾ ਨਾਨਾ ਜੀ ਨੂੰ, ਤੇ ਆਪਾਂ ਹੁਣ ਉਹਨਾਂ ਨੂੰ ਦਿੰਦੇ ਹਾਂ ਚਾਹ। ਲਓ ਜੀ, ਚਾਹ ਆਪਣੀ ਰਿੱਝ ਗਈ। ਚਲੋ ਆਪਾਂ ਹੁਣ ਦੇਣ ਚੱਲੀਏ ਭਈਏ ਨੂੰ, ਕਿਉਂਕਿ ਭਈਏ ਨੇ ਚਾਹ ਪੀ ਕੇ ਖੇਤਾਂ 'ਚ ਜਾਣਾ, ਕਿਉਂ ਖੇਤਾਂ ਵਿੱਚ ਬਹੁਤ ਜ਼ਿਆਦਾ ਕੰਮ ਹੁੰਦਾ ਵਾ ਤੇ ਇਹ ਭਈਆ ਹੀ ਕਰਦਾ ਵਾ। ਤੇ ਭਈਆ ਸਾਡਾ ਸੁੱਤਾ ਪਿਆ ਆਰਾਮ ਨਾਲ, ਤੇ ਉਹਨੂੰ ਉਠਾ ਕੇ ਹੁਣ ਦੇਣ ਚੱਲੇ ਚਾਹ। ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੇ ਨਿਊ ਆ, ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਪਲੀਜ਼। ਲਓ ਜੀ, ਹੁਣ ਬਣਾਉਣ ਲੱਗੇ ਹਾਂ ਆਪਾਂ ਕਰੇਲੇ। ਕਰੇਲੇ ਆਪਾਂ ਪਾ ਲਏ ਤੇਲ 'ਚ ਸਰ੍ਹੋਂ ਦੇ, ਤੇ ਦੇਖੋ ਕਿਵੇਂ ਫਰਾਈ ਹੋ ਰਹੇ ਨੇ, ਕਿੰਨੇ ਸੋਹਣੇ। ਬਹੁਤ ਜ਼ਿਆਦਾ ਤੇਲ ਪਾਇਆ ਹੋਇਆ, ਦੇਖੋ ਤੇਲ ਜ਼ਿਆਦਾ ਪਾਇਆ, ਫਰਾਈ ਹੋਣ ਲੱਗੇ ਹੋਏ ਨੇ, ਬਹੁਤ ਸੋਹਣੇ ਫਰਾਈ ਹੋ ਰਹੇ ਨੇ। ਤੇ ਆਪਾਂ ਇਹਨੂੰ ਫਰਾਈ ਕਰਕੇ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਆਪਣੇ ਕੱਟੇ ਪਏ ਆ ਤੇ ਪਿਆਜ਼ ਆਪਾਂ ਧੋ ਕੇ ਫਿਰ ਇਹਦੇ ਵਿੱਚ ਪਾਵਾਂਗੇ। ਜਦ ਤੱਕ ਆਪਣੇ ਫਰਾਈ ਹੋਣ ਲੱਗੇ ਆ, ਜਦ ਤੱਕ ਆਪਾਂ ਪਿਆਜ਼ ਧੋਣ ਲੱਗੇ। ਲਓ ਜੀ, ਪਿਆਜ਼ ਆਪਾਂ ਧੋ ਲਏ। ਪਿਆਜ਼ ਆਪਾਂ ਕੱਟੇ ਅੱਧਾ ਕਿੱਲੋ, ਅੱਧਾ ਕੁ ਕਿੱਲੋ ਹੋਣਗੇ। ਪਿਆਜ਼ ਆਪਣੇ ਕੱਟ ਹੋ ਗਏ ਤੇ ਧੋ ਵੀ ਲਏ ਤੇ ਬੜੇ ਸਾਫ਼ ਸੁਥਰੇ ਕੱਟੇ ਆ ਤੇ ਲੰਬੇ ਲੰਬੇ ਕੱਟੇ ਆ ਪਿਆਜ਼। ਤੇ ਕਰੇਲਿਆਂ ਵਿੱਚ ਲੰਬੇ ਲੰਬੇ ਹੀ ਪਿਆਜ਼ ਸੋਹਣੇ ਲੱਗਦੇ ਆ, ਤੇ ਇਹਨਾਂ ਨੂੰ ਲੰਬੇ ਲੰਬੇ ਹੀ ਆਪਾਂ ਕੱਟੇ ਆ। ਲਓ ਜੀ, ਕਰੇਲੇ ਆਪਾਂ ਕੱਟ ਲਏ ਤਲ ਕੇ। ਆਹ ਦੇਖੋ, ਬਹੁਤ ਸੋਹਣੇ ਤਲੇ ਗਏ। ਤੇ ਹੁਣ ਆਪਾਂ ਇਹਨਾਂ ਨੂੰ, ਮਤਲਬ ਕਿ ਪਿਆਜ਼ਾਂ ਨੂੰ ਵੀ ਇਸ ਤਰ੍ਹਾਂ ਹੀ ਕਰਾਂਗੇ। ਲਓ ਜੀ, ਆਪਣੇ ਕਰੇਲੇ ਹੋ ਗਏ ਤੇ ਆਪਣੇ ਹੁਣ ਪਿਆਜ਼ ਹੋਣ ਲੱਗੇ ਨੇ ਫਰਾਈ। ਤੇ ਚਲੋ ਫਰਾਈ ਹੋਣ ਤੱਕ ਕਰਦੇ ਹਾਂ ਵੇਟ। ਤੇ ਦੋਨਾਂ ਨੂੰ ਮਿਲਾ ਕੇ ਫਿਰ ਸਾਡੇ ਬਣ ਜਾਂਦੇ ਆ ਕਰੇਲੇ। ਚਲੋ ਕਰਦੇ ਹਾਂ ਵੇਟ। ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਜੇ ਵਧੀਆ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਚਲੋ ਬਰਾਊਨ ਹੋਣ ਤੱਕ ਵੇਟ ਕਰਦੇ ਹਾਂ ਪਿਆਜ਼ਾਂ ਦੀ।
ਲਓ ਜੀ, ਆਪਣਾ ਪੈ ਗਿਆ ਨੂਨ, ਮਿਰਚ, ਹਲਦੀ, ਮਸਾਲਾ, ਸਾਰੇ ਮਸਾਲੇ, ਨਾਰਮਲ ਮਸਾਲੇ ਹੀ ਆਪਾਂ ਪਾਣੇ ਨੇ, ਕਿਉਂਕਿ ਆਪਾਂ ਨਾਰਮਲ ਹੀ ਖਾਂਦੇ ਹਾਂ। ਵੈਸੇ ਵੀ ਗਰਮੀ ਹੈ, ਗਰਮੀਆਂ 'ਚ ਨਾਰਮਲ ਮਸਾਲੇ ਹੀ ਵਧੀਆ ਲੱਗਦੇ ਨੇ। ਤੇ ਪਿਆਜ਼ ਹੋ ਗਏ ਆਪਣੇ ਲਾਲ, ਲੂਣ ਮਿਰਚ ਪਾ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਰੇਲੇ। ਚਲੋ ਕਰੋ ਵੇਟ, ਆਪਾਂ ਪਾਉਂਦੇ ਹਾਂ ਇਹਦੇ ਵਿੱਚ ਕਰੇਲੇ। ਲਓ ਜੀ, ਕਰੇਲੇ ਮਿਕਸ ਕਰਤੇ ਤੇ ਹੁਣ ਹਿਲਾਉਣ ਲੱਗੇ ਹੋਏ ਨੇ। ਤੇ ਇਹ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਲਗਾਵਾਂਗੇ ਸੇਕ। ਤੇ ਚਲੋ ਵੇਟ ਕਰਦੇ ਹਾਂ। ਲਓ ਜੀ, ਆਪਣੇ ਕਰੇਲੇ ਬਣ ਕੇ ਰੈਡੀ ਹੋ ਗਏ। ਕਿੰਨੇ ਸੋਹਣੇ ਬਣੇ ਆ। ਬਹੁਤ ਸੋਹਣੇ ਤਰੀਕੇ ਨਾਲ ਫਰਾਈ ਕਰਕੇ ਪਿਆਜ਼ਾਂ ਤੇ ਕਰੇਲਿਆਂ ਨੂੰ ਬਣਾਏ ਆ ਆਪਾਂ, ਤੇ ਬਹੁਤ ਸੋਹਣੀ ਸਬਜ਼ੀ ਬਣ ਗਈ ਆਪਣੇ ਕਰੇਲਿਆਂ ਦੀ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ, ਗਰਮੀ ਬਹੁਤ ਆ, ਗਰਮੀ ਦੇ ਵਿੱਚ ਖੜ੍ਹਨਾ ਬਹੁਤ ਔਖਾ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼, ਵਾਚ ਵੀ ਕਰਿਆ ਕਰੋ ਪਲੀਜ਼। Thank you.